ਓਮਨੀ ਵੱਲੋਂ ਲੈਜ਼ੇ ਨਾਲ ਮਿਲ ਕੇ ਕਰਾਏ ਇੱਕ Immigration ਪੋਲ ਵਿੱਚ ਇਸ ਸਾਲ ਫਿਰ ਇਹੀ ਸਾਹਮਣੇ ਆਇਆ ਹੈ ਕਿ ਕੈਨੇਡਾ ਵਿੱਚ ਵਸਦੇ ਇਮਿਗ੍ਰੈਂਟਸ ਜੌਬ ਦੀ ਘਾਟ ਨੂੰ ਲੈ ਕੇ ਚਿੰਤਾ ਵਿੱਚ ਹਨ। ਇਸੇ ਮਾਮਲੇ ਦੇ ਵਿੱਚ ਅਸੀਂ ਹਰਲੀਨ ਕੌਰ ਨਾਲ ਗੱਲ ਕੀਤੀ, ਜੋ ਕਿ ਇਸੇ ਸਾਲ ਕੈਨੇਡਾ ਵਿੱਚ ਪੱਕੇ ਤੌਰ ਤੇ ਆਈ ਹੈ, ਪਰ ਇੰਡੀਆ ਤੋਂ 4 ਸਾਲ ਦਾ ਜੌਬ ਐਕਸਪੀਰੀਅੰਸ ਹੋਣ ਦੇ ਬਾਵਜੂਦ ਵੀ ਉਸ ਨੂੰ ਇੱਥੇ ਜੌਬ ਲੱਭਣ ਦੇ ਵਿੱਚ ਲੰਬੇ ਸਮੇਂ ਲਈ ਸੰਘਰਸ਼ ਕਰਨਾ ਪਿਆ।
ਬਹੁਤ ਡੀਮੋਟੀਵੇਸ਼ਨ ਹੁੰਦੀ ਹੈ। ਇੱਕ ਟਾਈਮ ਤੇ ਤਾਂ ਇੱਦਾਂ ਵਰਥਲੈਸ ਫੀਲ ਹੁੰਦਾ, ਕੁਝ ਆਂਦਾ ਹੀ ਨਹੀਂ ਹੈ ਸਾਨੂੰ ਇੱਥੇ।
ਮੈਂ ਤੁਹਾਡੇ ਕੋਲ 4 ਸਾਲ ਦਾ experience C and you were in a senior position.
That's what I'm saying. ਇੱਥੇ ਜਦ ਇੰਟਰਵਿਊਜ਼ ਦਿੰਦੇ ਸੀਗੇ ਤੇ ਉਹ ਕੋਈ ਨਾ ਕੋਈ ਸਿਲੀ ਰੀਜ਼ਨ ਕਹਿ ਕੇ ਨਾ ਕਰ ਦੇਣਾ, ਕਈ ਵਾਰ ਤਾਂ ਰਿਪਲਾਈ ਵੀ ਨਹੀਂ ਆਉਂਦੇ ਸੀਗੇ, ਫੋਲੋ ਅਪ ਕਰਦੇ ਰਹੋ, ਤਾਂ ਇੱਦਾਂ ਲੱਗਦਾ ਸੀ ਕਿ ਜਿਵੇਂ ਕੁਝ ਆਂਦਾ ਹੀ ਨਹੀਂ, ਇੰਨੇ ਵਰਥਲੈਸ ਆ ਅਸੀਂ ਕਿ ਕੁਝ ਆਂਦਾ ਹੀ ਨਹੀਂ ਸਾਨੂੰ।
ਹਰਲੀਨ ਕੌਰ ਕੈਨੇਡਾ ਵਿੱਚ ਕਈ ਸੁਪਨੇ ਲੈ ਕੇ ਇਸ ਸਾਲ ਮਾਰਚ ਵਿੱਚ ਆਈ ਸੀ। ਉਸ ਨੂੰ ਯਕੀਨ ਸੀ ਕਿ ਉਸ ਦਾ ਜੌਬ ਐਕਸਪੀਰੀਅੰਸ ਤੇ ਸਕਿੱਲ ਸੈੱਟ ਉਸ ਨੂੰ ਆਸਾਨੀ ਨਾਲ ਕੈਨੇਡਾ ਵਿੱਚ ਨੌਕਰੀ ਦਵਾ ਦੇਣਗੇ, ਪਰ ਅਸਲੀਅਤ ਵਿੱਚ ਉਹ ਲਗਭਗ 6-7 ਮਹੀਨੇ ਜੌਬ ਦੀ ਭਾਲ ਵਿੱਚ ਰੁੱਝੀ ਰਹੀ। ਪੋਲ ਵੀ ਇਸ ਸਾਲ ਫਿਰ ਅਜਿਹਾ ਹੀ ਹਾਲ ਦਰਸਾਉਂਦਾ ਹੈ। 62% ਇਮਿਗ੍ਰੈਂਟਸ ਮੰਨਦੇ ਹਨ ਕਿ ਕੈਨੇਡਾ ਵਿੱਚ ਨੌਕਰੀ ਲੱਭਣਾ ਮੁਸ਼ਕਿਲ ਹੈ ਅਤੇ 52% ਮਹਿਸੂਸ ਕਰਦੇ ਹਨ ਕਿ ਕੰਮ ਵਾਲੀ ਥਾਂ ਤੇ ਤਰੱਕੀ ਪ੍ਰਾਪਤ ਕਰਨਾ ਵੀ ਔਖਾ ਹੈ।
ਮੈਂ ਐਜ਼ ਅ ਸੀਨੀਅਰ ਕੰਮ ਕਰਦੀ ਸੀ ਇੰਡੀਆ, ਬਟ ਇੱਥੇ ਉਹ ਮੈਟਰ ਹੀ ਨਹੀਂ ਕਰਦਾ ਉਹਨਾਂ ਨੂੰ, ਤੇ ਉਹਨਾਂ ਨੂੰ ਐਜ਼ ਅ ਇੱਥੇ ਐਕਸਪੀਰੀਅੰਸ ਚਾਹੀਦਾ ਹੁੰਦਾ, ਕੈਨੇਡੀਅਨ ਐਕਸਪੀਰੀਅੰਸ। ਸੈਕਿੰਡ ਇੱਦਾਂ ਹੁੰਦਾ ਸੀਗਾ ਕਿ ਹਰ ਜੋਬ 'ਚ ਉਹ ਸਰਟੀਫਿਕੇਸ਼ਨ, ਲਾਇਸੈਂਸ ਮੰਗਦੇ ਸੀ, ਬਟ ਐਜ਼ ਅ ਨਿਊਕਮਰ ਸਾਡੇ ਕੋਲ ਕੋਈ ਸਰਟੀਫਿਕੇਸ਼ਨ, ਲਾਇਸੈਂਸ ਨਹੀਂ and we can not afford to get a licence ਜਦ ਤੱਕ ਸਾਡੇ ਕੋਲ ਜੋਬ ਨਹੀਂ ਹੈ।
ਜੌਬਸ ਨਾ ਮਿਲਣ ਪਿੱਛੇ ਜਿੱਥੇ ਇੱਕ ਪਾਸੇ ਮਾੜੀ ਆਰਥਿਕਤਾ ਇੱਕ ਵੱਡਾ ਕਾਰਨ ਹੈ, ਉੱਥੇ ਹੀ ਨਵੇਂ ਇਮਿਗ੍ਰੈਂਟਸ ਨੂੰ ਦਰਪੇਸ਼ ਆਉਂਦੀਆਂ ਮੁਸ਼ਕਲਾਂ ਵੀ ਅਲੱਗ ਨੇ, ਜੋ ਕਿ ਕੈਨੇਡੀਅਨਸ ਦੇ ਮੁਕਾਬਲੇ ਇਮਿਗ੍ਰੈਂਟਸ ਲਈ ਕੰਮ ਲੱਭਣਾ ਹੋਰ ਵੀ ਔਖਾ ਬਣਾ ਦਿੰਦੀਆਂ ਨੇ। ਸਿੱਖਿਆ ਇੰਸਟੀਚਿਊਟ ਦੇ ਪ੍ਰੋਗਰਾਮ ਮੈਨੇਜਰ ਨੇ ਇਹਨਾਂ ਅੜਚਨਾਂ ਬਾਰੇ ਸਾਡੇ ਨਾਲ ਗੱਲ ਕੀਤੀ।
ਇਕਨੋਮਿਕ ਸਲੋ ਡਾਊਨ ਚੱਲ ਰਿਹਾ ਪਿਛਲੇ 2-3 ਸਾਲਾਂ ਤੋਂ। ਜੌਬ ਲੱਭਣੀ ਤਾਂ ਹਰੇਕ ਦੇ ਲਈ ਹੀ ਔਖੀ ਆ, ਪਰ I think immigrants ਦੇ ਲਈ ਹੋਰ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਇੱਕ ਤਾਂ ਉਹਨਾਂ ਦਾ ਕਾਫੀ ਕੁਛ ਐਟ ਸਟੇਕ ਹੁੰਦਾ ਆ। ਕਈ ਵਾਰ ਮਤਲਬ ਕਾਫੀ ਲਾਈਫ ਟਾਈਮ ਸੇਵਿੰਗਸ ਸਪੈਂਡ ਕਰਕੇ ਆਏ ਹੁੰਦੇ ਆ, ਹਨਾ, ਤੇ ਐਟ the same time ਜਿਹੜਾ ਇੱਕ ਕਲਚਰਲ ਗੈਪ ਹੁੰਦਾ ਆ ਜਾਂ ਫਿਰ ਇੱਕ ਲੈਂਗੁਏਜ ਬੈਰੀਅਰ ਵੀ ਹੁੰਦਾ ਆ, ਤੇ ਇੱਕ ਆਹ ਜਿਹੜਾ ਉਹਨਾਂ ਦਾ ਐਕੈਡੈਮਿਕ ਐਕਸਪੀਰੀਅੰਸ ਹੁੰਦਾ ਜਾਂ ਵਰਕ ਪਲੇਸ ਐਕਸਪੀਰੀਅੰਸ ਹੁੰਦਾ, ਉਹ ਵੀ ਡਿਫਰੈਂਟ ਹੁੰਦਾ। ਉਹਦੇ ਕਰਕੇ ਵੀ ਉਹਨਾਂ ਨੂੰ ਕਾਫੀ ਬੈਰੀਅਰਸ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਸੋ ਆਮ ਜਿਹੜੀ ਮਤਲਬ ਕੈਨੇਡੀਅਨ ਪਾਪੂਲੇਸ਼ਨ ਆ, ਉਹਨਾਂ ਦੇ ਨਾਲੋਂ ਉਹਨਾਂ ਨੂੰ ਜ਼ਿਆਦਾ ਔਖਾ ਹੁੰਦਾ ਜਿਹੜੀ ਜੌਬ ਲੱਭਣੀ।
ਸਿੱਖਿਆ ਇੰਸਟੀਚਿਊਟ ਉਹਨਾਂ ਐਨਜੀਓਜ਼ ਵਿੱਚੋਂ ਇੱਕ ਹੈ ਜੋ ਨਿਊ ਕਮਰਸ ਨੂੰ ਕੈਨੇਡਾ ਦੇ ਜੌਬ ਕਲਚਰ ਨੂੰ ਸਮਝਣ ਅਤੇ ਜੌਬ ਮਾਰਕੀਟ ਵਿੱਚ ਉਤਰਨ ਲਈ ਕਈ ਪ੍ਰਕਾਰ ਦੀਆਂ ਸੇਵਾਵਾਂ ਪ੍ਰਦਾਨ ਕਰਦਾ ਹੈ, ਜਿਸ ਵਿੱਚ ਮੈਂਟਰਸ਼ਿਪ, ਨੈਟਵਰਕਿੰਗ, ਰੈਜ਼ਿਊਮੇ ਬਿਲਡਿੰਗ ਸ਼ਾਮਿਲ ਹੈ। ਤੇ ਜੇਕਰ ਪੋਲ ਦੇ ਨਤੀਜਿਆਂ ਤੇ ਨਿਗਾਹ ਮਾਰੀ ਜਾਵੇ ਤਾਂ ਸਾਹਮਣੇ ਆਉਂਦਾ ਹੈ ਕਿ 39% ਪ੍ਰਵਾਸੀ ਪ੍ਰੋਫੈਸ਼ਨਲ ਕਨੈਕਸ਼ਨਸ ਦੀ ਘਾਟ ਤੇ ਵੀ ਜ਼ੋਰ ਦਿੰਦੇ ਹਨ, ਜਿਸ ਬਾਰੇ ਗੱਲ ਕਰਦਿਆਂ ਜਸਪ੍ਰੀਤ ਦੱਸਦੇ ਹਨ ਕਿ ਪੰਜਾਬੀ ਭਾਈਚਾਰੇ ਵਿੱਚ ਨੈਟਵਰਕਿੰਗ ਨੂੰ ਅਹਿਮੀਅਤ ਹੀ ਨਹੀਂ ਦਿੱਤੀ ਜਾਂਦੀ, ਜੋ ਕਿ ਆਪਣੇ ਆਪ ਵਿੱਚ ਚਿੰਤਾਜਨਕ ਹੈ।
ਜਿਹੜੇ ਸਾਡੇ ਕੋਲ ਵੀ ਮੋਸਟਲੀ ਐਪਲੀਕੈਂਟ ਆਉਂਦੇ ਆ ਜਾਂ ਅਸੀਂ ਆਊਟਰੀਚ ਦੇ ਲਈ ਉਹਨਾਂ ਦੇ ਕੋਲ ਜਾਈਦਾ ਆ, ਸਭ ਤੋਂ ਵੱਧ ਸਾਡੀ ਐਨਰਜੀ ਤੇ ਐਫਰਟ ਇਸ ਚੀਜ਼ 'ਤੇ ਲੱਗਦੇ ਆ ਕਿ ਉਹਨਾਂ ਨੂੰ ਇਹ ਸਮਝਾਉਣ ਨੂੰ ਕਿ ਤੁਹਾਡੇ ਲਈ ਇਹ ਨੈਟਵਰਕਿੰਗ ਸੈਸ਼ਨ, ਨੈਟਵਰਕਿੰਗ ਇਵੈਂਟ ਜ਼ਰੂਰੀ ਕਿਉਂ ਆ, why you should be enrolled as mentee ਜਾਂ ਐਪਲੀਕੈਂਟ ਸਾਡੇ ਨਾਲ, ਅਤੇ ਮੈਂਟਰਸ਼ਿਪ ਜਿਹੜੇ ਸੈਸ਼ਨਸ ਹੈਗੇ ਆ, ਉਹਦੇ ਵਿੱਚ ਤੁਹਾਨੂੰ ਕੀ ਮਿਲੂਗਾ। ਸੋ ਸਾਰਿਆਂ ਨਾਲੋਂ ਵੱਧ ਐਨਰਜੀ ਸਾਡੀ ਉਸ ਚੀਜ਼ 'ਤੇ ਲੱਗਦੀ।
ਇਸ ਦੇ ਨਾਲ ਨਾਲ ਪੋਲ ਵਿੱਚ ਵਿਦੇਸ਼ੀ ਪ੍ਰਮਾਣ ਪੱਤਰਾਂ ਦੀ ਮਾਨਤਾ ਦੀ ਘਾਟ ਅਤੇ ਵਿਤਕਰੇ ਨੂੰ ਵੀ ਕਰੀਅਰ ਵਿੱਚ ਅੱਗੇ ਵਧਣ ਪਿੱਛੇ ਵੱਡੀ ਮੁਸ਼ਕਲਾਂ ਮੰਨਦੇ ਹਨ। ਜਤਿੰਦਰ ਲੂਥਰਾ ਮੌਜੂਦਾ ਸਮੇਂ ਵਿੱਚ ਓਨਟਾਰੀਓ ਗਵਰਨਮੈਂਟ ਲਈ IT consultant ਵਜੋਂ ਕੰਮ ਕਰ ਰਹੇ ਹਨ, ਪਰ ਜਦੋਂ ਉਹ ਇੰਡੀਆ ਤੋਂ IT sector ਵਿੱਚ 27 ਸਾਲ ਦਾ ਐਕਸਪੀਰੀਅੰਸ ਲੈ ਕੇ 2022 ਵਿੱਚ ਕੈਨੇਡਾ ਆਏ ਸਨ, ਉਦੋਂ ਕੈਨੇਡੀਅਨ ਐਕਸਪੀਰੀਅੰਸ ਦੇ ਨਾਲ-ਨਾਲ ਫੋਰਨ ਕ੍ਰੈਡੈਂਸ਼ੀਅਲਸ ਦੀ ਮਾਨਤਾ ਦੀ ਘਾਟ ਵੀ ਉਹਨਾਂ ਲਈ ਅੜਚਨ ਬਣੀ।
Other than Canadian experience, obviously credential assessment is one of the things, because even if you have worked across the globe with different multinational organizations, it's a challenge to get those assessed by the interviewer.
Jitendra ਨੇ ਫਿਰ BMG ਨਾਮਕ NGO ਨਾਲ ਜੁੜ ਕੇ ਜੌਬ ਹਾਸਲ ਕੀਤੀ, ਜਿਸ ਬਾਰੇ ਦੱਸਦਿਆਂ ਉਹਨਾਂ ਕੈਨੇਡਾ ਵਿੱਚ ਨੌਕਰੀ ਲੱਭਣ ਲਈ ਕਮਿਊਨਿਟੀ ਤੇ ਪ੍ਰੋਫੈਸ਼ਨਲਸ ਨਾਲ ਲਿੰਕਸ ਬਣਾਉਣ ਨੂੰ ਸਭ ਤੋਂ ਜ਼ਰੂਰੀ ਕਦਮ ਕਿਹਾ ਹੈ।
6 ਮਹੀਨੇ ਤਕਰੀਬਨ ਮੈਂ ਜੌਬ ਸਰਚ ਕੀਤੀ ਤੇ then ਮੈਨੂੰ ਇੱਕ ਚੀਜ਼ ਦਾ ਅੰਦਾਜ਼ਾ ਹੋ ਗਿਆ ਸੀ ਕਿ ਇੱਥੇ ਨੈਟਵਰਕਿੰਗ ਔਰ ਕਮਿਊਨਿਟੀ ਬਹੁਤ ਸਟਰੋਂਗ ਹੈ, ਔਰ ਅਗਰ ਜੌਬ ਮਿਲਣੀ ਹੈ ਜਾਂ ਕੋਈ ਕੰਮ ਸਿਰੇ ਚੜ੍ਹਨਾ ਹੈ ਤਾਂ ਉਹ ਨੈਟਵਰਕ ਜਾਂ ਕਮਿਊਨਿਟੀ ਤੋਂ ਹੀ ਚੜ੍ਹਨਾ ਹੈ।
ਦੱਸ ਦਈਏ ਕਿ ਨੌਕਰੀਆਂ ਦੀ ਘਾਟ ਦੇ ਚੱਲਦੇ ਨਿਊਕਮਰਸ ਨੂੰ ਨੌਕਰੀ ਦਾ ਲਾਲਚ ਦੇ ਕੇ ਪਰਸਨਲ ਇਨਫੋਰਮੇਸ਼ਨ ਲੈਣ ਵਾਲੇ ਸਕੈਮਸ ਵੀ ਲਗਾਤਾਰ ਵੱਧ ਰਹੇ ਹਨ, ਜਿਸ ਤੋਂ ਬਚ ਕੇ ਰਹਿਣ ਦੀ ਸਲਾਹ ਦਿੱਤੀ ਜਾ ਰਹੀ ਹੈ। ਸੁਖਪ੍ਰੀਤ ਕੌਰ, OMNI News.